ਅੱਜ ਅਸੀਂ ਗੱਲ ਕਰਾਂਗੇ ਉਸ ਕ੍ਰਾਈਮ ਦੀ, ਜੁਰਮ ਦੀ, ਅਪਰਾਧ ਦੀ, ਜਿਹੜਾ ਨਾ ਤਾਂ ਦਿਖਾਈ ਦਿੰਦਾ ਅਤੇ ਨਾ ਹੀ ਸੁਣਾਈ ਦਿੰਦਾ, ਪਰ ਲੱਖਾਂ ਕੁੜੀਆਂ ਦੀ, ਲੱਖਾਂ ਔਰਤਾਂ ਦੀ ਜ਼ਿੰਦਗੀ ਹਰ ਰੋਜ਼ ਬਰਬਾਦ ਕਰ ਰਿਹਾ ਹੈ। ਉਹ ਕ੍ਰਾਈਮ ਹੈ ਡਿਜੀਟਲ ਹਿੰਸਾ, Digital violence, digital rape। ਘਰੇਲੂ ਹਿੰਸਾ ਬਾਰੇ, ਡੋਮੈਸਟਿਕ ਵਾਇਲੈਂਸ ਬਾਰੇ ਅਸੀਂ ਪਹਿਲਾਂ ਵੀ ਕਈ ਵਾਰੀ ਗੱਲਬਾਤ ਕਰ ਚੁੱਕੇ ਹਾਂ, ਵੀਡੀਓ ਬਣਾ ਚੁੱਕੇ ਹਾਂ। ਪਰ ਜਿਵੇਂ ਜਿਵੇਂ ਦੁਨੀਆ ਬਦਲ ਰਹੀ ਹੈ, ਉਸੇ ਤਰ੍ਹਾਂ ਕ੍ਰਾਈਮ ਕਰਨ ਦੇ, ਅਪਰਾਧ ਕਰਨ ਦੇ ਜਿਹੜੇ ਤੌਰ ਤਰੀਕੇ ਨੇ, ਉਹ ਵੀ ਬਦਲ ਰਹੇ ਨੇ। ਜਿਵੇਂ ਜਿਵੇਂ ਦੁਨੀਆ ਵੱਧ ਰਹੀ ਹੈ, ਉਸੇ ਤਰ੍ਹਾਂ ਕ੍ਰਾਈਮ ਵੀ ਵੱਧ ਰਹੇ ਨੇਗੇ। ਸੋਸ਼ਲ ਮੀਡੀਆ ਦਾ ਯੁੱਗ ਹੈ, ਇੰਟਰਨੈਟ ਦਾ ਯੁੱਗ ਹੈ। ਨਵੇਂ ਨਵੇਂ ਸ਼ਬਦ, ਨਵੇਂ ਨਵੇਂ ਵਰਡ, ਜਿਹੜੇ ਅਸੀਂ ਪਹਿਲਾਂ ਨਾ ਤਾਂ ਕਦੇ ਸੁਣੇ, ਨਾ ਪੜ੍ਹੇ, ਨਾ ਦੇਖੇ, ਉਹ ਸਾਡੇ ਸਾਹਮਣੇ ਆ ਰਹੇ ਨੇ, ਜਿਵੇਂ ਕਿ digital arrest, digital violence, digital rape, trolling ਤੋਂ ਲੈ ਕੇ ਡੀਪ ਫੇਕ ਤੱਕ। ਦੂਰੋਂ ਹੀ, ਬਹੁਤ ਦੂਰੋਂ ਕੁਝ ਹੀ ਕਲਿੱਕਾਂ ਦੇ ਨਾਲ ਕਿਸੇ ਕੁੜੀ ਦੀ, ਕਿਸੇ ਔਰਤ ਦੀ ਜ਼ਿੰਦਗੀ ਨੂੰ ਨਰਕ ਬਣਾ ਦੇਣਾ ਅੱਜ ਦੇ ਟਾਈਮ ਦੇ ਵਿੱਚ ਬਹੁਤ ਹੀ ਆਸਾਨ ਹੋ ਗਿਆ ਹੈ। ਇਸ ਦਾ ਜਿਹੜਾ ਸਭ ਤੋਂ ਜ਼ਿਆਦਾ ਟਾਰਗੇਟ ਹੈ, ਉਹ ਕੁੜੀਆਂ ਹੁੰਦੀਆਂ ਨੇ, ਔਰਤਾਂ ਹੁੰਦੀਆਂ ਨੇ। ਅੱਜ ਦੀ ਜਿਹੜੀ ਇਹ ਜਾਣਕਾਰੀ ਹੈ, ਜਿਹੜੀ ਇਹ ਵੀਡੀਓ ਹੈ, ਖਾਸ ਕਰਕੇ ਕੁੜੀਆਂ ਦੇ ਲਈ ਹੈ, ਔਰਤਾਂ ਦੇ ਲਈ ਹੈ। ਉਹਨਾਂ ਨੂੰ ਇਹ ਜਾਣਕਾਰੀ, ਵੀਡੀਓ ਜ਼ਰੂਰ ਹੀ ਦੇਖਣੀ ਚਾਹੀਦੀ ਹੈਗੀ। ਡਿਜੀਟਲ ਹਿੰਸਾ, ਡਿਜੀਟਲ ਵਾਇਲੈਂਸ ਇੰਨੀ ਜ਼ਿਆਦਾ ਫੈਲ ਚੁੱਕੀ ਹੈ ਕਿ ਇੰਟਰਨੈਸ਼ਨਲ ਟੈਲੀਕਮਿਊਨੀਕੇਸ਼ਨ ਯੂਨੀਅਨ ਦੇ ਮੁਤਾਬਕ 6 ਬਿਲੀਅਨ ਲੋਕ ਇੰਟਰਨੈਟ ਵਰਤ ਰਹੇ ਨੇਗੇ ਅਤੇ ਇਹਨਾਂ ਦੇ ਵਿੱਚੋਂ ਜੇ ਅਸੀਂ ਇਸੇ ਸਾਲ ਦੀ ਗੱਲ ਕਰੀਏ ਤਾਂ 280 ਮਿਲੀਅਨ ਜ਼ਿਆਦਾ ਮਰਦ ਔਰਤਾਂ ਤੋਂ ਔਨਲਾਈਨ ਐਕਟਿਵ ਰਹੇ ਨੇਗੇ। ਜਿੰਨਾ ਵੱਧ, ਜਿੰਨਾ ਜ਼ਿਆਦਾ ਜਿਹੜੀਆਂ ਔਰਤਾਂ ਨੇ, ਕੁੜੀਆਂ ਨੇ, ਉਹ ਔਨਲਾਈਨ ਆਉਂਦੀਆਂ ਨੇ, ਐਕਟਿਵ ਹੁੰਦੀਆਂ ਨੇ, ਉਨਾ ਹੀ ਜ਼ਿਆਦਾ ਉਹਨਾਂ 'ਤੇ ਹਮਲੇ ਹੁੰਦੇ ਨੇ, ਕ੍ਰਾਈਮ ਹੁੰਦੇ ਨੇ। UN women ਕਹਿੰਦਾ ਹੈ ਕਿ 58% ਔਰਤਾਂ ਨੇ ਕਦੇ ਨਾ ਕਦੇ ਤਾਂ ਡਿਜੀਟਲ ਵਾਇਲੈਂਸ ਦਾ ਸਾਹਮਣਾ ਜ਼ਰੂਰ ਕੀਤਾ ਗਾ। ਇਹ ਸਿਰਫ ਗਿਣਤੀਆਂ ਨਹੀਂ ਹੈਗੀਆਂ, ਇਹ ਉਹ ਚੀਖਾਂ ਨੇ ਜੋ ਆਵਾਜ਼ ਨਹੀਂ ਬਣ ਸਕੀਆਂ। ਪਹਿਲਾਂ ਆਪਾਂ ਇਹ ਜਾਣ ਲਈਏ ਕਿ ਡਿਜੀਟਲ ਹਿੰਸਾ ਜਿਹੜੀ ਡਿਜੀਟਲ ਵਾਇਲੈਂਸ ਹੈ, ਉਹ ਹੁੰਦੀ ਕਿਵੇਂ ਹੈ। ਡਿਜੀਟਲ ਹਿੰਸਾ ਦੇ ਪੰਜ ਸਭ ਤੋਂ ਭਿਆਨਕ, ਖਤਰਨਾਕ ਰੂਪ ਨੇਗੇ। ਨੰਬਰ 1, ਟਰੋਲਿੰਗ, ਸਾਈਕੋਲੋਜੀਕਲ ਅਟੈਕ ਹੈ ਜਿਹੜਾ। ਇਹ ਜਿਹੜੀ ਟਰੋਲਿੰਗ ਹੈ, ਇਹ ਸਿਰਫ ਇੱਕ ਬੁਰਾ ਕਮੈਂਟ ਨਹੀਂ ਹੁੰਦਾ, ਭੈੜਾ, ਭੱਦਾ, ਮੰਦਾ ਕਮੈਂਟ ਨਹੀਂ ਹੁੰਦਾ। ਇਹ ਇੱਕ ਅਟੈਕ ਹੁੰਦਾ, ਇਹ ਇੱਕ ਯੋਜਨਾਬੱਧ ਹਮਲਾ ਹੁੰਦਾ। ਟਰੋਲਿੰਗ ਦਾ ਮਤਲਬ ਹੈ ਕਿਸੇ ਨੂੰ ਪਰੇਸ਼ਾਨ ਕਰਨ ਦੇ ਲਈ ਜਾਣ ਬੁੱਝ ਕੇ ਗੰਦੇ, ਨਿੰਦਿਆ ਵਾਲੇ ਜਿਹੜੇ ਮੈਸੇਜ ਨੇ, ਜਿਹੜੇ ਅਟੈਕ ਕਰਨ ਵਾਲੇ ਮੈਸੇਜ ਨੇ, ਉਹ ਭੇਜਣਾ। ਟਰੋਲ ਨੇ ਜਿਹੜੇ, ਉਹ ਜਾਣ ਬੁੱਝ ਕੇ ਗਲਤ ਬੋਲਦੇ ਨੇ, ਗਾਲਾਂ ਕੱਢਦੇ ਨੇ, ਪ੍ਰਵੋਕ ਕਰਦੇ ਨੇ, ਭੜਕਾਉਂਦੇ ਨੇ। ਉਹ ਜਾਣਦੇ ਨੇ ਕਿ ਦੂਜੇ ਨੂੰ ਕਿੱਥੇ ਚੋਟ ਲੱਗਦੀ ਹੈ, ਜਿਵੇਂ ਕਿ ਮਨ 'ਤੇ, ਮਾਈਂਡ 'ਤੇ, CCDH ਦੀ ਜਿਹੜੀ ਰਿਪੋਰਟ ਹੈ, ਉਹ ਇਹ ਕਹਿੰਦੀ ਹੈ ਕਿ ਜਿਹੜਾ ਇਹ ਟਰੋਲ ਹੈ, ਜਿਹੜੀ ਇਹ ਟਰੋਲਿੰਗ ਹੈ, ਉਹ ਦੋ ਟਾਈਪ ਦੇ ਹੁੰਦੇ ਨੇ ਟਰੋਲ ਨੇ ਜਿਹੜੇ। ਇੱਕ ਪਬਲਿਕ ਫਿਗਰ ਅਟੈਕਰਸ ਹੁੰਦੇ ਨੇ, ਉਹ ਮਸ਼ਹੂਰ ਔਰਤਾਂ ਨੂੰ ਟਾਰਗੇਟ ਕਰਦੇ ਨੇ ਤਾਂ ਜੋ ਹੇਟ ਵਧੇ, ਨਫ਼ਰਤ ਵਧੇ। ਦੂਜੇ ਨੈਗੇਟਿਵ ਸੋਸ਼ਲ ਪੋਟੈਂਸੀ ਵਾਲੇ ਟਰੋਲ ਹੁੰਦੇ ਨੇ, ਉਹਨਾਂ ਨੂੰ ਦੂਜਿਆਂ ਨੂੰ ਦੁੱਖ ਪਹੁੰਚਾ ਕੇ ਮਜ਼ਾ ਆਉਂਦਾ, ਖੁਸ਼ੀ ਮਿਲਦੀ ਹੈ। ਟਰੋਲਿੰਗ ਦਾ ਜਿਹੜਾ ਅਸਰ ਹੈ ਔਰਤਾਂ 'ਤੇ, ਕੁੜੀਆਂ 'ਤੇ, ਉਹ ਬਹੁਤ ਭੈੜਾ ਹੁੰਦਾ ਹੈ। ਚਿੰਤਾ, ਡਿਪਰੈਸ਼ਨ, ਸੈਲਫ ਅਸਟੀਮ ਦਾ ਘੱਟ ਹੋ ਜਾਣਾ, ਸੋਸ਼ਲ ਮੀਡੀਆ ਛੱਡ ਦੇਣਾ। ਇਹ ਕੋਈ ਮਜ਼ਾਕ ਨਹੀਂ, ਇਹ ਟੌਰਚਰ ਹੈ। ਅਤੇ ਦੂਜੀ ਜਿਹੜੀ ਟਰਮ ਹੈ, ਵਰਡ ਹੈ Doxing, ਨਿੱਜੀ ਜ਼ਿੰਦਗੀ ਨੂੰ ਖਤਰਾ। Doxing ਦਾ ਮਤਲਬ ਹੈ ਕਿਸੇ ਦੀ ਪਰਸਨਲ ਜਾਣਕਾਰੀ, ਜਿਵੇਂ ਕਿ ਪਤਾ, ਨੰਬਰ, ਪਰਿਵਾਰ, ਕੰਮਕਾਰ, ਇਸ ਨੂੰ ਪਬਲਿਕ ਕਰ ਦੇਣਾ, ਜਨਤਕ ਕਰ ਦੇਣਾ। ਇਹ ਸਿਰਫ ਔਨਲਾਈਨ ਸਟਾਪ ਨਹੀਂ ਹੁੰਦਾ, ਅਸਲ ਜ਼ਿੰਦਗੀ ਦੇ ਵਿੱਚ ਪਿੱਛਾ ਕਰਨਾ, ਧਮਕੀਆਂ ਦੇਣਾ, ਫਿਜ਼ੀਕਲ ਡੇਂਜਰ ਤੱਕ ਲੈ ਕੇ ਜਾਂਦਾ ਹੈਗਾ। ਜਿਵੇਂ ਫੇਸਬੁੱਕ ਜਾਂ ਇੰਸਟਾਗ੍ਰਾਮ ਹੈ, ਇਹਨੇ ਵੀ 2022 ਦੇ ਵਿੱਚ ਇਹ ਫੈਸਲਾ ਕੀਤਾ ਕਿ ਕਿਸੇ ਦਾ ਐਡਰੈਸ ਭਾਵੇਂ ਪਬਲਿਕ ਹੀ ਕਿਉਂ ਨਾ ਹੋਵੇ, ਸ਼ੇਅਰ ਨਹੀਂ ਕੀਤਾ ਜਾ ਸਕਦਾ। ਪਰ ਟੈਕ ਜੀਐਂਟ ਦੇ ਨਿਯਮ ਕਾਫੀ ਨਹੀਂ ਹੈਗੇ। ਸਾਡੀ ਸੇਫਟੀ ਹੈ ਜਿਹੜੀ, ਉਹ ਸੈਲਫ ਪ੍ਰੋਟੈਕਸ਼ਨ 'ਤੇ ਵੀ ਡਿਪੈਂਡ ਕਰਦੀ ਹੈਗੀ। ਅਗਲਾ ਜਿਹੜਾ ਵਰਡ ਹੈ ਡੀਪ ਫੇਕ, AI ਦੀ ਸਭ ਤੋਂ ਖਤਰਨਾਕ ਖੋਜ ਡੀਪ ਫੇਕ। AI ਦੇ ਨਾਲ ਬਣੇ ਜਿਹੜੇ ਫੇਕ ਵੀਡੀਓਜ਼, ਫੋਟੋਆਂ, ਆਡੀਓ, ਜਿਹੜੇ 100% ਰੀਅਲ ਵਾਂਗੂ ਲੱਗਦੇ ਨੇ, ਜਮੀ ਬਿਲਕੁਲ ਰੀਅਲ ਲੱਗਦੇ ਨੇ। ਹੁਣ ਤੁਸੀਂ ਸੋਚੋ ਕਿ ਕਿਸੇ ਔਰਤ ਦੀ ਫੇਕ ਪੋਰਨੋਗ੍ਰਾਫੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ 'ਤੇ ਚਲਾ ਦੇਣਾ, ਇਹ ਕਿੰਨਾ ਵੱਡਾ ਕ੍ਰਾਈਮ ਹੈ, ਘਿਨਾਉਣਾ ਜਿਹੜਾ ਕੰਮ ਹੈ, ਪਰ ਰੋਕਣਾ ਬਹੁਤ ਜ਼ਿਆਦਾ ਮੁਸ਼ਕਲ ਹੈ। ਡੀਪ ਫੇਕ ਵਿਕਟਮਜ਼ ਨੇ ਜਿਹੜੇ, ਉਹ ਦੱਸਦੇ ਨੇ ਕਿ ਉਹ ਘਰੋਂ ਬਾਹਰ ਜਾਣੋਂ ਡਰਦੇ ਨੇ, ਉਹਨਾਂ ਨੂੰ ਰਿਸ਼ਤੇ ਤੋੜਨੇ ਪੈਂਦੇ ਨੇ, ਕਈਆਂ ਨੇ ਕੰਮਕਾਰ ਛੱਡਤਾ, ਆਪਣਾ ਕਰੀਅਰ ਛੱਡਤਾ, ਕਈ ਸੈਲਫ ਹਾਰਮ ਤੱਕ ਪਹੁੰਚ ਜਾਂਦੇ ਨੇ, ਕਈ ਸੁਸਾਈਡ ਵਗੈਰਾ ਵੀ ਕਰ ਜਾਂਦੇ ਨੇ। ਇਹ ਬਿਨਾਂ ਛੂਹੇ ਤੋੜ ਦੇਣ ਵਾਲਾ ਇੱਕ ਡਿਜੀਟਲ ਰੇਪ ਹੁੰਦਾ ਹੈ। ਇਹ ਕੇਵਲ ਟੈਕਨੋਲੋਜੀ ਦੀ ਦੁਰਵਰਤੋਂ ਨਹੀਂ ਹੈਗੀ, ਇਹ ਕਿਸੇ ਦੀ ਜ਼ਿੰਦਗੀ ਨੂੰ ਨਰਕ ਬਣਾਉਣ ਦੇ ਬਰਾਬਰ ਹੈ। ਯੂਕੇ ਨੇ ਇੱਕ ਕਾਨੂੰਨ ਦੇ ਵਿੱਚ, ਜਿਸ ਕਾਨੂੰਨ ਦਾ ਨਾਮ ਹੈ ਔਨਲਾਈਨ ਸੇਫਟੀ ਐਕਟ, 2023 ਦੇ ਵਿੱਚ ਬਿਨਾਂ ਸਹਿਮਤੀ ਦੇ ਡੀਪ ਫੇਕ ਸ਼ੇਅਰਿੰਗ ਨੂੰ ਸਿੱਧਾ ਹੀ ਅਪਰਾਧ ਐਲਾਨ ਕਰਤਾ, ਘੋਸ਼ਿਤ ਕਰਤਾ, ਕ੍ਰਾਈਮ ਕਰਾਰ ਦੇਤਾ। ਕਈ ਦੇਸ਼ਾਂ ਦੇ ਵਿੱਚ ਇਹ ਪਹਿਲਾਂ ਤੋਂ ਹੀ ਇਲੀਗਲ ਹੈ, ਗੈਰ ਕਾਨੂੰਨੀ ਹੈ। ਡਿਜੀਟਲ ਟੈਰਰਿਜ਼ਮ ਹੈ ਜਿਹੜਾ, ਇਹ ਸਿਰਫ ਔਰਤਾਂ ਨੂੰ ਤੋੜਦਾ ਨਹੀਂ, ਸਗੋਂ ਉਹਨਾਂ ਦੀ ਪੂਰੀ ਜ਼ਿੰਦਗੀ ਬਦਲ ਦਿੰਦਾ ਹੈ, ਬਰਬਾਦ ਕਰ ਦਿੰਦਾ ਹੈ। ਜਿਵੇਂ ਜੇ ਕੋਈ ਇੱਕ ਇਮੇਜ ਗਲਤ ਹੋ ਜਾਵੇ, ਕ੍ਰੀਏਟ ਹੋ ਜਾਵੇ, ਤਾਂ ਕਰੀਅਰ ਖਤਮ, family pressure, mental breakdown, self harm ਤੱਕ ਮਾਮਲੇ ਦੇਖੇ ਗਏ ਨੇ। ਅਤੇ ਜਿਹੜਾ ਅਗਲਾ ਵਰਡ ਅਸੀਂ ਦੇਖਿਆ Grooming, ਬੱਚਿਆਂ ਦਾ ਸਭ ਤੋਂ ਵੱਡਾ ਡਰ, ਔਨਲਾਈਨ Grooming, ਇੱਕ ਲੁਕਿਆ ਹੋਇਆ ਜ਼ਹਿਰ।
ਕ੍ਰਿਮੀਨਲਸ ਨੇ ਜਿਹੜੇ ਅਪਰਾਧੀ ਨੇ, ਪਹਿਲਾਂ ਉਹ ਦੋਸਤੀ ਕਰਦੇ ਨੇ, ਖਾਸ ਕਰਕੇ ਬੱਚਿਆਂ ਦੇ ਨਾਲ, ਫਿਰ ਇਮੋਸ਼ਨਲ ਟਰਸਟ ਨੇ ਜਿਹੜਾ ਉਹ ਡਿਵੈਲਪ ਕਰਦੇ ਨੇ, ਗਿਫਟ ਵਗੈਰਾ ਦੇ ਦਿੰਦੇ ਨੇ, ਔਨਲਾਈਨ ਸਾਰਾ ਕੁਝ ਹੋ ਜਾਂਦਾ ਹੈ, ਹਮਦਰਦੀ ਜਤਾਉਂਦੇ ਨੇ, ਫਿਰ ਐਕਸਪਲੋਇਟੇਸ਼ਨ। ਯੂਨੀਸੈਫ ਦੇ ਮੁਤਾਬਕ 8 ਸਾਲ ਤੋਂ ਲੈ ਕੇ 18 ਸਾਲ ਤੱਕ ਦੇ ਜਿਹੜੇ ਬੱਚੇ ਨੇ, ਉਹ ਹਰ ਰੋਜ਼ ਜਿਵੇਂ ਕਿ ਗੇਮ ਪਲੇ ਹੋ ਗਿਆ, ਇੰਸਟਾਗ੍ਰਾਮ ਹੋ ਗਿਆ, WhatsApp ਹੋ ਗਿਆ, ਸਨੈਪਚੈਟ ਹੋ ਗਿਆ, ਇਹਨਾਂ 'ਤੇ ਟਾਰਗੇਟ ਬਣ ਰਹੇ ਨੇ। ਜਿਵੇਂ ਗੇਮਸ ਦੇ ਵਿੱਚ, ਇੰਸਟਾਗ੍ਰਾਮ, ਫੇਸਬੁੱਕ, ਮੈਸੇਂਜਰ ਦੇ ਵਿੱਚ, ਹੋਰ ਜਿਹੜੇ ਚੈਟ ਐਪਸ ਨੇ, ਐਪਲੀਕੇਸ਼ਨਾਂ ਨੇ, ਉਹਨਾਂ ਦੇ ਵਿੱਚ ਚਾਈਲਡ ਸੇਫਟੀ ਰਿਪੋਰਟਸ ਨੇ ਜਿਹੜੀਆਂ ਉਹ ਦੱਸਦੀਆਂ ਨੇ ਕਿ ਅੱਜ ਦੇ ਸਮੇਂ ਦੇ ਵਿੱਚ 8 ਤੋਂ ਲੈ ਕੇ 18 ਸਾਲ ਤੱਕ ਦੇ ਜਿਹੜੇ ਬੱਚੇ ਨੇ, ਉਹ ਸਭ ਤੋਂ ਜ਼ਿਆਦਾ ਖਤਰਨਾਕ ਟਾਰਗੇਟ 'ਤੇ ਨੇ। ਇਹ ਜਿਹੜਾ ਅਬਿਊਜ਼ ਹੈ, ਜਿਹੜਾ ਇਹ ਕ੍ਰਾਈਮ ਹੈ, ਉਹ ਉਹਨਾਂ ਨੂੰ ਡਿਪਰੈਸ਼ਨ ਤੱਕ, ਸੈਲਫ ਹਾਰਮ ਤੱਕ, ਫੀਅਰ ਤੱਕ, ਸੁਸਾਈਡੀਅਲ ਥਾਟਸ ਨੇ ਜਿਹੜੇ, ਲਾਈਫ ਲੌਂਗ ਟਰੋਮਾ, ਹੋਰ ਬਹੁਤ ਸਾਰੇ ਨੁਕਸਾਨ ਨੇ ਜਿਹੜੇ ਉਹਨਾਂ ਦੇ ਤੱਕ ਲੈ ਜਾਂਦਾ ਹੈ। ਔਨਲਾਈਨ Grooming ਇੱਕ ਬੱਚੇ ਦੀ ਬਚਪਨ ਦੀ ਖੁਸ਼ੀ ਖਾ ਜਾਂਦਾ ਹੈ, ਬਚਪਨ ਖਾ ਜਾਂਦਾ ਹੈ। ਇੱਕ ਹੋਰ ਜਿਹੜੀ ਟਰਮ ਸਾਡੇ ਸਾਹਮਣੇ ਹੈ, ਸਾਈਬਰ ਬੁਲੀਇੰਗ, ਰੀਅਲ ਲਾਈਫ ਤੋਂ ਵੀ ਖਤਰਨਾਕ, 24 ਘੰਟੇ ਚੱਲਣ ਵਾਲੀ ਹਿੰਸਾ। ਸਾਈਬਰ ਬੁਲੀਇੰਗ ਇਹ ਸਿਰਫ ਹਰਾਸਮੈਂਟ ਨਹੀਂ, ਇਹ ਡਿਜੀਟਲ ਵਰਲਡ ਦਾ ਹਿੰਸਕ ਯੁੱਧ ਹੈ। ਜਿਵੇਂ ਕਮੈਂਟਸ, ਕੋਈ ਜਿਹੜੀਆਂ ਫੋਟੋਆਂ ਨੇ ਐਡਿਟ ਕੀਤੀਆਂ ਹੋਈਆਂ, ਕੋਈ ਮੈਸੇਜ ਨੇ, ਹਰ ਵੇਲੇ ਮੈਂਟਲ ਅਟੈਕ। ਕ੍ਰਾਈਮ ਅੰਕੜੇ ਦੱਸਦੇ ਨੇ ਕਿ ਬੁਲਿੰਗ ਕਰਨ ਵਾਲਾ ਅਕਸਰ ਜਾਣਕਾਰ ਹੁੰਦਾ ਹੈ, ਜਿਵੇਂ ਕੋਈ ਕਲਾਸਮੇਟ, ਕੋਈ ਕੋ-ਵਰਕਰ, ਕੋਈ ਗੁਆਂਢੀ, ਕੋਈ ਵੀ ਜਾਣਕਾਰ। ਪਰ ਕਈ ਵਾਰੀ ਅਨਨਾਊਨ ਅਕਾਊਂਟ ਵੀ ਜ਼ਿੰਦਗੀ ਨੂੰ ਨਰਕ ਬਣਾ ਦਿੰਦੇ ਨੇ। ਆਪਣੀ ਸੁਰੱਖਿਆ ਜਿਹੜੀ ਉਹ ਸਾਨੂੰ ਆਪ ਹੀ ਕਰਨੀ ਪੈਂਦੀ ਹੈ, ਬਚ ਕੇ ਰਹਿਣਾ ਪੈਂਦਾ ਹੈ, ਆਪਣੇ ਆਪ ਨੂੰ ਬਚਾ ਕੇ ਰੱਖਣਾ ਪੈਂਦਾ ਹੈ, ਪਰ ਬੱਚਿਆਂ ਦੇ ਲਈ ਇਹ ਸਭ ਤੋਂ ਔਖਾ ਕੰਮ ਹੈ। ਅਸੀਂ ਆਪਣੀ ਸੁਰੱਖਿਆ ਕਰੀਏ ਕਿਵੇਂ? ਯੂਨਾਈਟਿਡ ਨੇਸ਼ਨਜ਼ ਦੇ ਮੁਤਾਬਕ ਔਨਲਾਈਨ ਸੇਫ ਰਹਿਣਾ ਸਿਰਫ ਇੱਕ ਆਪਸ਼ਨ ਨਾਲ ਨਹੀਂ, ਸਮਝ ਦੇ ਨਾਲ ਸੰਭਵ ਹੈ। ਕੁਝ ਵੀ ਪੋਸਟ ਕਰਨ ਤੋਂ ਪਹਿਲਾਂ ਦੋ ਵਾਰ ਸੋਚੋ, ਤਿੰਨ ਵਾਰ ਸੋਚੋ, ਪੰਜ ਵਾਰ ਸੋਚੋ। ਇੰਟਰਨੈਟ 'ਤੇ ਜੇ ਕੁਝ ਪੋਸਟ ਕੀਤਾ ਹੈ, ਕੁਝ ਵੀ ਤੁਸੀਂ ਕੋਈ ਡਾਟਾ ਇੰਟਰਨੈਟ 'ਤੇ ਅਪਲੋਡ ਕੀਤਾ ਹੈ, ਉਹ ਸਦਾ ਦੇ ਲਈ ਰਹਿ ਸਕਦਾ ਹੈਗਾ। ਕੋਈ ਪਰਸਨਲ ਇਨਫੋਰਮੇਸ਼ਨ ਹੈ ਜਿਹੜੀ, ਉਹਨੂੰ ਰਿਸਟ੍ਰਿਕਟ ਰੱਖੋ। ਕੋਈ ਪਤਾ, ਨੰਬਰ, ਰੂਟੀਨ, ਇਹ ਕਦੇ ਵੀ ਕਿਸੇ ਨਾਲ ਸ਼ੇਅਰ ਨਾ ਕਰੋ। ਜਿਹੜੇ ਤੁਹਾਡੇ ਫਰੈਂਡਸ ਨੇ, ਉਹਨਾਂ ਨੂੰ ਵੀ ਇਹ ਗੱਲ ਕਹੋ ਕਿ ਉਹ ਤੁਹਾਡੀ ਜਾਣਕਾਰੀ ਬਿਨਾਂ ਪੁੱਛੇ ਕਿਸੇ ਨੂੰ ਸ਼ੇਅਰ ਨਾ ਕਰਨ। ਜਿਹੜੀਆਂ ਪ੍ਰਾਈਵੇਸੀ ਸੈਟਿੰਗਜ਼ ਨੇ, ਉਹਨਾਂ ਨੂੰ ਚੈੱਕ ਕਰੋ, ਰਿਵਿਊ ਕਰੋ, ਦੇਖਦੇ ਰਹੋ, ਅਪਡੇਟ ਕਰਦੇ ਰਹੋ। ਕੌਣ ਕੌਣ ਤੁਹਾਡੀਆਂ ਪੋਸਟਾਂ ਨੂੰ ਦੇਖਦਾ ਹੈ, ਫੋਟੋਆਂ ਨੂੰ ਦੇਖਦਾ ਹੈ, ਡਿਟੇਲਜ਼ ਨੂੰ ਦੇਖਦਾ ਹੈ, ਇਹ ਸੈਟਿੰਗ ਹਰ ਹਫਤੇ ਰਿਵਿਊ ਕਰ ਲੈਣੀ ਚਾਹੀਦੀ ਹੈਗੀ। ਆਪਣੀ ਔਨਲਾਈਨ ਲੋਕੇਸ਼ਨ ਨੂੰ ਸ਼ੇਅਰ ਕਰਨਾ ਵੀ ਐਕਚੁਅਲ ਦੇ ਵਿੱਚ ਡੇਂਜਰ ਹੈ, ਖਤਰਾ ਹੈ। ਜਿਹੜੇ ਫੇਕ ਅਕਾਊਂਟਸ ਨੇ, ਥ੍ਰੈਟ ਕਰਨ ਵਾਲੇ ਅਕਾਊਂਟਸ ਨੇ, ਉਹਨਾਂ ਨੂੰ ਤੁਰੰਤ ਬਲੋਕ ਕਰ ਦੇਣਾ ਚਾਹੀਦਾ ਅਤੇ ਉਹਨਾਂ ਦੀ ਰਿਪੋਰਟ ਕਰਨੀ ਚਾਹੀਦੀ ਹੈ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਪਰ।
ਤੇ ਇਹ ਜਿਹੜਾ ਖਤਰਾ ਹੈ, ਉਹ ਔਰਤਾਂ ਦੇ ਲਈ, ਕੁੜੀਆਂ ਦੇ ਲਈ ਸਭ ਤੋਂ ਜ਼ਿਆਦਾ ਹੈ। ਇੱਕ ਰਿਸਰਚ ਇਹ ਕਹਿੰਦੀ ਹੈ ਕਿ ਔਰਤਾਂ ਨੂੰ ਹੇਟ ਸਪੀਚ ਦਾ, ਅਬਿਊਜ਼ ਦਾ, ਹਰਾਸਮੈਂਟ ਦਾ ਜਿਹੜਾ ਖਤਰਾ ਹੈ, ਉਹ ਮਰਦਾਂ ਨਾਲੋਂ 27 ਗੁਣਾ ਜ਼ਿਆਦਾ ਹੈ। ਤੇ 92% ਔਰਤਾਂ ਇਹ ਕਹਿ ਚੁੱਕੀਆਂ ਨੇ ਕਿ Digital Violence ਨੇ ਉਹਨਾਂ ਦੀ ਮੈਂਟਲ ਹੈਲਥ ਨੂੰ ਤੋੜ ਕੇ ਰੱਖ ਦਿੱਤਾ ਹੈ। ਤੇ ਜਿਹੜੀਆਂ ਜਨਤਕ ਜ਼ਿੰਦਗੀ ਵਾਲੀਆਂ ਔਰਤਾਂ ਨੇ, ਜਿਵੇਂ ਕਿ ਜਰਨਲਿਸਟ ਹੋ ਗਈਆਂ, ਹਿਊਮਨ ਰਾਈਟਸ ਐਕਟਿਵਿਸਟ ਹੋ ਗਈਆਂ, ਪੋਲੀਟੀਸ਼ੀਅਨਜ਼ ਹੋ ਗਈਆਂ, ਇਹਨਾਂ 'ਤੇ ਜਿਹੜੇ ਹਮਲੇ ਨੇ ਉਹ 3 ਗੁਣਾ ਵੱਧ ਹੁੰਦੇ ਨੇ। ਇਹ ਸਿਰਫ ਟੈਕਨੋਲੋਜੀ ਦਾ ਇਸ਼ੂ ਨਹੀਂ ਹੈਗਾ, ਇਹ ਸਮਾਜ ਦੀ ਸੋਚ ਦਾ ਇਸ਼ੂ ਹੈ। ਦੋਸਤੋ, ਡਿਜੀਟਲ ਹਿੰਸਾ ਇੱਕ ਅਜਿਹਾ ਜ਼ਖਮ ਹੈ ਜਿਹੜਾ ਦਿਖਾਈ ਨਹੀਂ ਦਿੰਦਾ, ਪਰ ਸਭ ਤੋਂ ਜ਼ਿਆਦਾ ਡੂੰਘਾ ਹੁੰਦਾ ਹੈ। UN ਦੀ ਮੁਹਿੰਮ ਹੈ ਜਿਹੜੀ End Digital Violence Against Women and Girls, ਦੁਨੀਆ ਨੂੰ ਯਾਦ ਦਿਲਾਉਂਦੀ ਹੈ ਕਿ ਇਹ ਸਿਰਫ ਔਰਤਾਂ ਦੀ ਲੜਾਈ ਨਹੀਂ ਹੈਗੀ, ਇਹ ਸਮਾਜ ਦੀ ਜ਼ਿੰਮੇਵਾਰੀ ਹੈ। ਦੋਸਤੋ, ਸੁਰੱਖਿਅਤ ਰਹੋ, ਸੁਚੇਤ ਰਹੋ ਅਤੇ ਆਪਣੀ ਔਨਲਾਈਨ ਆਵਾਜ਼ ਨੂੰ ਕਦੇ ਵੀ ਦਬਣ ਨਾ ਦਿਓ। ਜੇ ਤੁਸੀਂ ਇਸ ਟੌਪਿਕ ਦਾ ਸਪੋਰਟ ਕਰਦੇ ਹੋ ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ "ਸਟਾਪ Digital Violence", ਤੇ ਕਮੈਂਟ ਦੇ ਵਿੱਚ ਨਾਲ ਇਹ ਵੀ ਲਿਖੋ "ਮੈਂ ਸੇਫ ਹਾਂ"। ਇਹ ਵੀਡੀਓ ਹਰ ਉਸ ਕੁੜੀ ਨੂੰ, ਮਾਂ ਨੂੰ, ਭੈਣ ਨੂੰ, ਦੋਸਤ ਨੂੰ ਭੇਜੋ, ਉਸ ਨਾਲ ਸ਼ੇਅਰ ਕਰੋ ਜਿਹੜਾ ਔਨਲਾਈਨ ਹੈ, ਜਿਹੜਾ ਤੁਹਾਡੇ ਨਜ਼ਦੀਕ ਹੈ। ਤੁਹਾਡਾ ਸਿਰਫ ਇੱਕ ਸ਼ੇਅਰ ਕਰਨਾ ਕਈ ਔਰਤਾਂ ਦੀ ਜ਼ਿੰਦਗੀ ਬਚਾ ਸਕਦਾ ਹੈ। ਮਿਲਦੇ ਹਾਂ ਜੀ ਫਿਰ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਜਾਣਕਾਰੀ ਲੈ ਕੇ। ਸਾਰੇ ਯਾਰਾਂ, ਦੋਸਤਾਂ, ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।